ਕੇਜਰੀਵਾਲ ਅਸਤੀਫਾ ਦਿਓ, ਕੇਜਰੀਵਾਲ ਅਸਤੀਫਾ ਦਿਓ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਵੰਦੇ ਮਾਤਰਮ, ਵੰਦੇ ਮਾਤਰਮ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਦੋ ਤਿੰਨ ਮਿੰਟ ਦੀ ਵੀਡੀਓ ਬਣ ਜਾਵੇ, ਠੀਕ ਹੈ।
ਕੀ ਭਾਰਤ ਮਾਤਾ ਕੀ।
ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਕੇਜਰੀਵਾਲ ਗੱਦੀ ਛੱਡੋ, ਕੇਜਰੀਵਾਲ ਗੱਦੀ ਛੱਡੋ।
ਪ੍ਰਧਾਨ ਜੀ, ਗਲੀ ਗਲੀ में शोर है, गली गली में शोर है। भारतीय जनता पार्टी जिंदाबाद, भारतीय जनता पार्टी।
ਫੋਟੋ ਕਰੋ ਭਾਈ ਸਾਹਿਬ ਭਾਜੀ, ਵੋਟ ਬਾਹਰ ਕਰ ਲਓ।
गली गली में शोर है। केजरीवाल इस्तीफा दियो, केजरीवाल इस्तीफा दियो। गली गली में शोर है।
ਭਾਰਤ ਮਾਤਾ ਕੀ ਜੈ। ਅੱਜ ਦਿੱਲੀ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਚਲ ਗਿਆ ਅਤੇ ਸ਼ਰਾਬ ਦਾ ਕਰੋੜਾਂ ਦਾ ਘੁਟਾਲਾ ਕਰਕੇ ਅੱਜ ਜੇਲ੍ਹ ਦੇ ਅੰਦਰ ਬੈਠਾ। ਉਸ ਨੂੰ ਨੈਤਿਕਤਾ ਦੇ ਆਧਾਰ ਦੇ ਉੱਪਰ ਅਸਤੀਫਾ ਦੇਣਾ ਚਾਹੀਦਾ। ਸੁਪਰੀਮ ਕੋਰਟ ਕੀ, ਹਾਈ ਕੋਰਟ ਨੇ ਵੀ ਉਹਨਾਂ ਨੂੰ ਝਾੜ ਪਾਈ ਆ ਕਿ ਕਾਨੂੰਨ ਸਾਰਿਆਂ ਵਾਸਤੇ ਇੱਕ ਆ, ਹਿੰਦੁਸਤਾਨ 'ਚ ਲੋਕਤੰਤਰ ਆ, ਜਿਹੜਾ ਬੰਦਾ ਕੋਈ ਵੀ ਗਲਤੀ ਕਰੂਗਾ, ਭਾਵੇਂ ਉਹ ਸੀਐਮ ਹੀ ਕਿਉਂ ਨਾ ਹੋਵੇ, ਉਹ ਚੱਕ ਕੇ ਅੰਦਰ ਦਿੱਤਾ ਜਾਊਗਾ। ਸੋ ਮੈਂ ਸਮਝਦਾ ਕਿ ਸਮੁੱਚੀ ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਇਸ ਗੱਲ ਦੀ ਪ੍ਰੋੜਤਾ ਕਰਦੀ ਆ ਕਿ ਜੇ ਉਸ ਨੂੰ ਸਜ਼ਾ ਹੋ ਗਈ ਆ ਜਾਂ ਉਹ ਦੋਸ਼ੀ ਪਾਇਆ ਗਿਆ ਆ ਤਾਂ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ, ਜਿਹੜਾ ਕਿ ਭਾਰਤ ਦਾ ਲੋਕਤੰਤਰ ਕਹਿੰਦਾ। ਸੋ ਉਹ ਇੰਨਾ ਲਾਲਚੀ ਆ ਕੁਰਸੀ ਦਾ ਕਿ ਜੇਲ੍ਹ ਦੇ ਅੰਦਰ ਸਰਕਾਰ ਚਲਾਉਣੀ ਚਾਹੁੰਦਾ ਤੇ ਜਿਹੜੀ ਜਾਂਚ ਹੈ ਉਹਨੂੰ ਪ੍ਰਭਾਵਿਤ ਕਰਨੀ ਚਾਹੁੰਦਾ। ਅਸੀਂ ਇਹ ਪੁਰਜੋਰ ਮੰਗ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਸਮੁੱਚੀ ਟੀਮ ਕਿ ਉਸ ਨੂੰ ਆਪਣਾ ਤੁਰੰਤ ਅਸਤੀਫਾ ਦੇ ਕੇ ਔਰ ਜਾਂਚ ਵਿੱਚ ਸਹਿਯੋਗ ਕਰਨਾ ਚਾਹੀਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।